ਫ਼ਰੀਦਕੋਟ ਦੇ ਵਿੱਚ ਭਾਜਪਾ ਵਰਕਰਾਂ ਦਾ ਪ੍ਰਦਰਸ਼ਨ ਦੇਖਣ ਨੂੰ ਮਿਲਿਆ। ਪੈਟਰੋਲ ਤੇ ਡੀਜ਼ਲ ਤੇ ਵੈਟ ਵਧਾਉਣ ਦੇ ਵਿਰੋਧ ਵਿੱਚ ਪ੍ਰਦਰਸ਼ਨ ਕੀਤਾ ਗਿਆ। ਭਾਜਪਾ ਆਗੂ ਨੇ ਘੋੜਾ ਗੱਡੀ ਤੇ ਮੋਟਰਸਾਈਕਲ ਰੱਖ ਕੇ ਪ੍ਰਦਰਸ਼ਨ ਕੀਤਾ ਹੈ ਤੇ ਦੱਸਦੇ ਕਿ ਭਾਜਪਾ ਆਗੂਆਂ ਨੇ ਜਿਹੜਾ ਹੈ ਪ੍ਰਦਰਸ਼ਨ ਕੀਤਾ ਹੈ। ਪੈਟਰੋਲ ਤੇ ਡੀਜ਼ਲ ਦੇ ਰੇਟ ਦੇ ਵਿੱਚ ਜਿਹੜੇ ਵਾਧੇ ਦੇ ਕਰਕੇ ਜਿਹੜਾ ਪ੍ਰਦਰਸ਼ਨ ਹੈ ਕੀਤਾ ਗਿਆ। ਫ਼ਰੀਦਕੋਟ ਦੇ ਵਿੱਚ ਪੈਟਰੋਲ ਤੇ ਡੀਜ਼ਲ ਤੇ ਵੈਟ ਵਧਾਉਣ ਦੇ ਵਿਰੋਧ ਵਿੱਚ ਜਿਹੜਾ ਹੈ ਪ੍ਰਦਰਸ਼ਨ ਭਾਜਪਾ ਦੇ ਆਗੂਆਂ ਦੇ ਵੱਲੋਂ ਕੀਤਾ ਗਿਆ ਹੈ। ਪੈਟਰੋਲ ਤੇ ਡੀਜ਼ਲ ਤੇ ਵੈਟ ਵਧਾਉਣ ਦੇ ਕਰਕੇ ਇਹ ਪ੍ਰਦਰਸ਼ਨ ਕੀਤਾ ਗਿਆ ਤੇ ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਉਹਨਾਂ ਦੇ ਵੱਲੋਂ ਪੈਟਰੋਲ ਤੇ ਡੀਜ਼ਲ ਦੇ ਬਕਸੇ ਜਿਹੜਾ ਹੈ ਬਣਾ ਕੇ ਉਸ ਦੇ ਉੱਪਰ ਸਾਰੀ ਜਿਹੜੀ ਪੈਂਫਲੇਟਸ ਨੇ ਉਹਨਾਂ ਨੂੰ ਜਲਾਇਆ ਜਾ ਰਿਹਾ ਹੈ ਤੇ ਸਰਕਾਰ ਦੇ ਇਸ ਫੈਸਲੇ ਦਾ ਜਿਹੜਾ ਵਿਰੋਧ ਹੈ ਭਾਜਪਾ ਦੇ ਆਗੂਆਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਫ਼ਰੀਦਕੋਟ ਦੇ ਵਿੱਚ ਵੈਟ ਤੇ ਪੈਟਰੋਲ ਡੀਜ਼ਲ ਵਧਾਉਣ ਦੇ ਕਰਕੇ ਜਿਹੜਾ ਇਹ ਰੋਸ ਪ੍ਰਦਰਸ਼ਨ ਦੇਖਣ ਨੂੰ ਮਿਲਿਆ ਹੈ ਤੇ ਲਗਾਤਾਰ ਜਿਹੜਾ ਇਹਨਾਂ ਦੇ ਵੱਲੋਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ।
ਅੱਜ ਪੰਜਾਬ ਦੀ ਸਰਕਾਰ ਨੇ ਜੋ ਡੀਜ਼ਲ ਤੇ ਪੈਟਰੋਲ ਦੀਆਂ ਕੀਮਤਾਂ ਵਧਾਈਆਂ, ਉਸ ਦੇ ਵਿੱਚ ਜੋ ਵੈਟ ਦੇ ਵਿੱਚ ਇਹਨਾਂ ਨੇ ਵਾਧਾ ਕਰਕੇ ਜਨਤਾ ਦੀ ਜੇਬ ਤੇ ਬੋਝ ਪਾਇਆ, ਉਸ ਤੇ ਰੋਜ਼ ਰੋਸ ਵਜੋਂ ਅਸੀਂ ਇਹ ਪ੍ਰੋਟੈਸਟ ਕਰ ਰਹੇ ਹਾਂ, ਕਿਉਂਕਿ ਸੱਤ ਕਿਲੋਵਾਟ ਤੱਕ ਜੋ ਬਿਜਲੀ ਦਾ ਛੇ ਸੌ ਯੂਨਿਟ ਮਿਲਦੀ ਸੀ, ਉਸ ਤੇ ਜੋ ਸਬਸਿਡੀ ਸੀ ਉਹ ਵਾਪਸ ਲੈ ਲਈ ਇਹਨਾਂ ਨੇ। ਇਕਾਹਠ ਪੈਸੇ ਪੈਟਰੋਲ ਦੇ ਉੱਤੇ, ਬਾਨਵੇਂ ਪੈਸੇ ਡੀਜ਼ਲ ਦੇ ਉੱਤੇ ਇਹਨਾਂ ਨੇ ਵਧਾਇਆ, ਜਿਸ ਨਾਲ ਪੰਜਾਬ ਦੀ ਜਨਤਾ ਦੇ ਜੇਬ ਉੱਤੇ ਡੇਢ ਸੌ ਕਰੋੜ ਰੁਪਇਆ ਪੈਟਰੋਲ ਤੋਂ ਤੇ ਤਿੰਨ ਸੌ ਪਚਾਨਵੇਂ ਕਰੋੜ ਰੁਪਇਆ ਡੀਜ਼ਲ ਤੋਂ ਜੇਬ ਤੇ ਭਾਰੀ ਬੋਝ ਪਾਇਆ।